ਇਬਾਦਤ ਕੀ ਕਰਦਾ ਜੀ? ਨਹਾਤਾ ਨੀ ਨਾ ਅੱਜ, ਫਿਰ ਗੰਦੀ ਆ ਤੂੰ। ਅੱਛਾ ਹੈ, ਹੱਸਣ ਨੂੰ ਕਿਹਾ ਕਿਸੇ ਨੇ? ਗੁੜ ਵਾਲੀ ਪੀਣੀ ਚਾਹ ਨਹੀਂ, ਉਹ ਦੁੱਧ, ਗੁੜ ਵਾਲਾ ਦੁੱਧ ਪੀਣਾ। ਆਹ ਦੇਖ ਬੇਲਣਾ ਪਿਆ, ਏਦਾਂ ਹੀ ਕੁੱਟਣੀ ਮੈਂ, ਦੇਖੀ ਕਿਸੇ ਦਿਨ ਏਦਾਂ ਹੀ। ਕੀ ਗੱਲ ਆ? ਵੱਡੀ ਭੈਣ ਤਾਂ ਨਹਾ ਧੋ ਕੇ ਸੌਂ ਗਈ ਆ। ਸਾਰੇ ਜਣੇ ਕਹਿੰਦੇ ਸੀ ਕਿ ਇਬਾਦਤ ਤੇ ਜੈਬੂ ਤੇ ਬਣਾਇਓ ਵਲੌਗ, ਤੇ ਅੱਜ ਦਾ ਵਲੌਗ ਹੋਊਗਾ ਇਹਨਾਂ ਦਾ ਡੇਲੀ ਰੂਟੀਨ। ਇਹ ਕੀ ਕਰਦੀਆਂ ਆ, ਇਹ ਕਿੱਦਾਂ ਸਤਾਉਂਦੀਆਂ ਆ, ਇਹ ਕੀ ਖਾਂਦੀਆਂ ਆ, ਇਹ ਕੀ ਪੀਂਦੀਆਂ ਆ। ਇਹ ਤਾਂ ਕੁਛ ਨਹੀਂ ਪੀਂਦੀ, ਬਸ ਦੁੱਧੂ ਪੋਟੀ ਕਰਦੀ ਆ, ਦੁੱਧੂ ਪੀਂਦੀ ਆ, ਸ਼ੁਸ਼ੂ ਕਰਦੀ ਆ, ਤਿੰਨ ਚੀਜ਼ਾਂ ਹਨਾ। ਲੈ ਲੈ, ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ, ਬਹਿ ਜਾ ਉੱਠ ਕੇ, ਬਹਿ ਜਾ ਉੱਠ ਕੇ, ਬਹਿ ਜਾ। ਗੋਗਲੇ ਆ, ਅੱਖਾਂ ਮੂੰਹ ਸਾਫ਼ ਕਰਵਾ ਲਾ। ਇਹ ਕੰਮ ਹੈ ਨੀ ਤੈਨੂੰ ਕੋਈ ਹੋਰ। ਇਹ ਕੱਲ ਨਹਾ ਲਈ, ਇਹ ਛਿੱਤਰ ਬੜੇ ਤੇਰੇ ਛਿੱਤਰ, ਇਹ ਛਿੱਤਰੋ ਛਿੱਤਰੀ ਹੋ ਜਾਣਾ, ਛਿੱਤਰੋ ਛਿੱਤਰੀ। ਲੋ ਜੀ, ਵੱਡੀ ਭੈਣ ਨਹਾ ਧੋ ਕੇ ਸੌਂ ਗਈ ਆ, ਤੂੰ ਨਹਾਤੀ ਨੀ, ਤੂੰ ਗੰਦੀ ਨਹਾਉਂਦੀ ਨੀ। ਹੱਥ ਲੋ, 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 ਹੱਥ ਲੋ। ਇਹ ਗੁਗਲਾ, ਇਹ ਗੁਗਲਾ।
ਚੱਕ ਲੋ।
ਚੱਕ ਲੋ, ਨਾਲ ਉਹਨੇ ਫੜਿਆ ਵੀ ਆ ਸਕੂਟਰੀ ਦਾ ਕਵਰ।
ਘੁੱਟ ਕੇ ਫੜਿਆ ਹੋਇਆ। ਚੱਕ ਲੋ ਰਿਵਾਲਵਰ, ਰਫਲਾ ਜੀ ਕਬਜ਼ਾ ਲੈਣਾ ਏ, ਲੈਣਾ ਏ, ਲੈਣਾ ਏ, ਲੈਣਾ ਏ।
ਹਾਂਜੀ, ਮੌਜਾਂ ਲੱਗੀਆਂ ਹੋਈਆਂ ਆ। ਜਦੋਂ ਭੈਣ ਸੁੱਤੀ ਹੁੰਦੀ, ਇਹਦੀ ਮੌਜਾਂ ਲੱਗੀਆਂ ਹੁੰਦੀਆਂ ਹਨਾ ਇਬਾਦਤ।
ਤੈਨੂੰ ਪਾਪਾ ਮਿਲ ਜਾਂਦੇ ਨਾ ਉੱਧਰ, ਦਿੰਦੀ ਨੀ ਪਾਪਾ ਨੂੰ।
ਆ।
ਉਹ ਤੇ ਯਾਰ ਨਹੀਂ ਵੰਡਦੀ ਥੋੜੀ ਕਿਸੇ ਨੂੰ ਆਪਣੀ ਚੀਜ਼।
ਈ ਈ ਕੀ ਕਰ ਲੋ ਥੱਲੇ। ਆਹੀ ਕੰਮ ਆ। ਨਾਲ ਕੱਲ ਆਪਾਂ ਵਲੌਗ ਪਾਇਆ ਸੀ ਕਿ ਤੁਹਾਨੂੰ ਕਰੀਮ ਦੱਸਾਂਗੇ ਨਾ, ਉਹ ਤੁਹਾਨੂੰ ਅੱਜ ਆਪਾਂ ਪੱਕਾ ਦੱਸਾਂਗੇ। ਕੱਲ ਹਨਾ ਥੋੜੀ ਮੈਂ ਬਿਮਾਰ ਸੀ ਤਾਂ ਦੱਸ ਨਹੀਂ ਹੋਇਆ, ਮੇਰਾ ਗਲਾ ਬੈਠਾ ਹੋਇਆ ਸੀ। ਅੱਜ ਵੀ ਬੈਠਾ, ਲੇਕਿਨ ਅੱਜ ਥੋੜਾ ਬੈਠਾ। ਹਾਂ, ਇਹ ਇਬਾਦਤ ਆ ਸਾਡੀ, ਇਬਾਦਤ।
ਚਲੋ ਲੰਮੀ ਪੈ ਜਾ।
ਹਾਂ, ਲੰਮਾ ਪਿਆ ਤਾਂ ਫਿਰ ਤਾਂ ਬੇਇੱਜ਼ਤੀ ਹੋ ਗਈ। ਅੱਖਾਂ ਸਾਫ਼ ਕਰਾ ਲਓ। ਲੈ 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 ਲੈ। ਮਸਤੀ ਲੈਣੀ ਹੋਈ ਆ, ਮਸਤੀ। ਹਾਂ, ਕੁਛ ਬੋਲਦੀ ਆ ਇਬਾਦਤ, ਖਿਲਖਿਲਾ ਕੇ ਹੱਸ। ਹਾ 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 ਹਾ। ਈ ਅੱਜ ਪਤਾ।
ਹੁਣ ਨਹੀਂ ਹੱਸਦੀ ਪਈ, ਪਹਿਲਾਂ ਹੱਸਦੀ ਸੀ। ਹਾਂ ਦੇਖ, ਹੁਣ ਫਿਉਣਾ ਬਣਾਉਣ ਲੱਗੀ ਸਾਡੀ ਸਬਜ਼ੀ। ਸਬਜ਼ੀ ਬਣਾਉਣ ਲੱਗੀ ਆ ਉਹ ਆਂਡੇ। ਹੈਂ?
ਆਹੋ।
ਤੂੰ ਕਿੱਥੇ ਤਿਆਰੀਆਂ ਫੜੀਆਂ ਹੋਈਆਂ?
ਹਾਏ, ਥੁੱਕ ਦੇਖੋ।
ਹੈਂ?
ਇਹਨੇ ਗੱਡੀਆਂ ਚਲਾਈਆਂ ਤੇ ਗੱਡੀਆਂ ਸਾਫ਼ ਕਰਿਓ ਉਹਨਾਂ ਹੈਂਕੀ ਦਾ।
ਲਿਓ ਹੈਂਕੀ ਕਿੱਥੇ ਦਾ ਆ ਟਾਵਲ ਦੇ ਦੋ।
ਮੇਰਾ ਤਾਂ ਵਿਆਹ ਖਾ ਕੇ ਬੁਰਾ ਹਾਲ ਹੋਇਆ ਪਿਆ ਆ।
ਗਲੇ ਬੈਠਾ ਹੋਇਆ ਉਹਦਾ।
ਗਲਾ ਬੈਠਾ ਆ, ਗਲਾ ਪਤਾ ਨਹੀਂ ਕਿੱਦਾਂ ਬੈਠ ਗਿਆ ਨਾ। ਕੀ ਖਾ ਲਿਆ? ਮੈਨੂੰ ਨਾ ਗਰਮ ਸਰਦ ਦਾ ਚੀਜ਼ ਪੀ ਲਈ। ਕੋਕਾ ਕੋਲਾ ਪੀਤਾ ਸੀ ਮੈਂ ਵਿਆਹ।
ਕੋਕਾ ਕੋਲਾ ਪੀ ਕੇ ਬਿਮਾਰ ਹੋ ਗਈ, ਵਾਓ।
ਕੋਕਾ ਕੋਲਾ ਪੀ ਕੇ ਹੋਈ ਕਿਉਂ ਨਾ ਬਿਮਾਰ। ਜੈਬੂ ਨਹਾ ਧੋ ਕੇ ਹੁਣੇ ਸਲਾਈ ਆ।
ਆਪਣਾ ਖਿਆਲ ਰੱਖਣਾ, ਕਾਕਿਆਂ ਦਾ ਖਿਆਲ ਕਿੱਦਾਂ ਰੱਖੂਗੀ ਤੂੰ? ਕਾਕੇ ਮੇਰੇ ਖਿਆਲ ਕਿੱਦਾਂ ਰੱਖੂਗੀ? ਓਏ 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 ਓਏ, ਚਾਅ ਹੀ ਚੜ ਜਾਂਦਾ।
ਇਹਨੂੰ ਪਤਾ ਆ, ਕੈਮਰੇ ਵੱਲ ਦੇਖਦੀ ਸਹਿ।
ਪੂਰਾ।
ਹੁਣ ਆਪਾਂ ਲੱਗੇ ਸੀ ਸੌਣ, ਪਰ ਸੌਣ ਤੋਂ ਪਹਿਲਾਂ ਇੱਕ ਬਹੁਤ ਹੀ ਜ਼ਰੂਰੀ ਚੀਜ਼ ਆ, ਉਹ ਹੈਗੀ ਬੱਚਿਆਂ ਦੀ ਸਕਿਨ ਦੀ ਕੇਅਰ ਕਰਨੀ, ਜੋ ਕਿ ਹੈਗਾ ਮੋਇਸਚਰਾਈਜ਼। ਬੱਚਿਆਂ ਦੀ ਸਕਿਨ ਨੂੰ ਮੋਇਸਚਰਾਈਜ਼ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਤੁਹਾਨੂੰ ਪਤਾ ਵਿੰਟਰ ਚੱਲਦੀ ਪਈਆਂ ਤੇ ਬੱਚਿਆਂ ਦੀ ਸਕਿਨ ਕਾਫੀ ਜ਼ਿਆਦਾ ਡਰਾਈ ਤੇ ਰਫ ਹੋ ਜਾਂਦੀ ਆ। ਇਸ ਕਰਕੇ ਬੱਚੇ ਦੀ ਸਕਿਨ ਦਾ ਧਿਆਨ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਬੱਚੇ ਜਿਵੇਂ ਜਿਵੇਂ ਗਰੋ ਕਰਦੇ ਆ, ਉਵੇਂ ਉਵੇਂ ਇਹਨਾਂ ਦੀ ਸਕਿਨ ਵੀ ਗਰੋ ਕਰਦੀ ਆ ਤੇ ਇਹਨਾਂ ਦੀ ਸਕਿਨ ਕਾਫੀ ਜ਼ਿਆਦਾ ਸੌਫਟ ਹੁੰਦੀ ਆ। ਸਾਡੇ ਅਡਲਟ ਦੇ ਨਾਲੋਂ ਇਹਨਾਂ ਦੀ ਸਕਿਨ 3 ਗੁਣਾ ਜ਼ਿਆਦਾ ਪਤਲੀ ਹੁੰਦੀ ਆ ਤੇ ਇਸ ਕਰਕੇ ਬੱਚਿਆਂ ਦੀ ਸਕਿਨ ਦੀ ਕੇਅਰ ਕਰਨ ਲਈ ਮੋਇਸਚਰਾਈਜ਼ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਆਪਾਂ ਮਿਸ ਨਹੀਂ ਕਰ ਸਕਦੇ। ਤੇ ਮੈਂ ਆਪਣੇ ਬੱਚਿਆਂ ਦੀ ਸਕਿਨ ਦੀ ਕੇਅਰ ਕਰਨ ਲਈ ਯੂਜ਼ ਕਰਦੀ ਆ ਜੌਨਸਨ ਬੇਬੀ ਕ੍ਰੀਮ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਆ। ਹੁਣ ਜੋ ਵੈਦਰ ਚੱਲ ਰਿਹਾ, ਉਹ ਬਹੁਤ ਹੀ ਜ਼ਿਆਦਾ ਠੰਡਾ ਆ। ਤੁਹਾਨੂੰ ਪਤਾ ਇਸ ਟਾਈਮ ਹਵਾ ਦੇ ਵਿੱਚ ਬਿਲਕੁਲ ਵੀ ਨਮੀ ਨਹੀਂ ਹੁੰਦੀ, ਉਹ ਸਾਡੇ ਬੱਚਿਆਂ ਦੀ ਸਕਿਨ ਨੂੰ ਇਫੈਕਟ ਕਰਦੀ ਆ ਤੇ ਮੈਂ ਆਪਣੇ ਬੱਚਿਆਂ ਦੀ ਸਕਿਨ ਨੂੰ ਮੋਇਸਚਰਾਈਜ਼ ਕੀਤੇ ਤੋਂ ਬਿਨਾਂ ਉਹਨਾਂ ਨੂੰ ਬਾਹਰ ਨਹੀਂ ਕੱਢਦੀ। ਜਦੋਂ ਦੀ ਜੈਵੂ ਹੋਈ ਆ, ਮੈਂ ਉਦੋਂ ਤੋਂ ਹੀ ਜੌਨਸਨ ਬੇਬੀ ਕ੍ਰੀਮ ਯੂਜ਼ ਕਰਦੀ ਆ ਤੇ ਮੈਨੂੰ ਪਤਾ ਹੈ ਇਹ ਮੇਰੇ ਬੱਚਿਆਂ ਦੀ ਸਕਿਨ ਲਈ ਬਹੁਤ ਹੀ ਜ਼ਿਆਦਾ ਬੈਸਟ ਆ। ਇਹ ਕਰੀਮ ਕਾਫੀ ਜ਼ਿਆਦਾ ਰਿਚ ਤੇ ਨਰਿਸ਼ਿੰਗ ਹੁੰਦੀ ਆ ਤੇ ਇਸ ਦੇ ਨਾਲ ਹੀ ਇਹ ਬਿਲਕੁਲ ਵੀ ਗਰੀਜ਼ੀ ਨਹੀਂ ਹੁੰਦੀ ਤੇ ਬਹੁਤ ਹੀ ਜ਼ਿਆਦਾ ਸੌਫਟ ਹੁੰਦੀ ਆ ਤੇ ਇਸੇ ਕਰਕੇ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਤੇ ਜਦੋਂ ਆਪਾਂ ਫਸਟ ਟਾਈਮ ਆਪਣੇ ਬੇਬੀ ਦੀ ਸਕਿਨ ਤੇ ਯੂਜ਼ ਕਰਦੇ ਆ ਤੇ ਸਾਨੂੰ ਉਦੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਕਿੰਨੀ ਜ਼ਿਆਦਾ ਸੌਫਟ ਤੇ ਸਮੂਥ ਬਣਾ ਦਿੰਦੀ ਆ ਸਾਡੇ ਬੱਚੇ ਦੀ ਸਕਿਨ ਨੂੰ। ਤੇ ਇਸ ਤੇ ਮੈਨੂੰ ਇੱਕ ਹੋਰ ਗੱਲ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ, ਇਸ ਨੂੰ ਬਣਾਉਣ ਦੇ ਵਿੱਚ ਕੋਈ ਵੀ ਹਾਰਸ਼ ਕੈਮੀਕਲ ਯੂਜ਼ ਨਹੀਂ ਕੀਤੇ ਜਾਂਦੇ। ਜੌਨਸਨ ਬੇਬੀ ਕ੍ਰੀਮ ਬਣਾਉਣ ਦੇ ਵਿੱਚ ਜੋ ਵੀ ਚੀਜ਼ਾਂ ਯੂਜ਼ ਹੁੰਦੀਆਂ ਆ, ਉਹ ਸਾਡੇ ਬੇਬੀਜ਼ ਲਈ ਬਿਲਕੁਲ ਹੀ ਕੰਪਲੀਟਲੀ ਸੇਫ ਹੁੰਦੀਆਂ ਨੇ। ਤੇ ਮੈਂ ਆਪਣੇ ਬੱਚਿਆਂ ਦੀ ਕੁਝ ਵੀ ਸਕਿਨ ਤੇ ਯੂਜ਼ ਕਰਨ ਤੋਂ ਪਹਿਲਾਂ ਇਹ ਚੀਜ਼ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਦੀ ਹਾਂ ਕਿ ਉਸ ਪ੍ਰੋਡਕਟ ਦੇ ਵਿੱਚ ਪੈਰਾਬੇਨਸ, ਸਲਫੇਟਸ ਤੇ ਸਿਲੀਕੋਨਸ ਬਿਲਕੁਲ ਵੀ ਨਾ ਹੋਣ। ਤੇ ਇਸ ਕਰੀਮ ਦੇ ਵਿੱਚ ਇਹਨਾਂ ਤਿੰਨਾਂ ਦੇ ਵਿੱਚੋਂ ਕੁਝ ਵੀ ਨਹੀਂ ਹੁੰਦਾ। ਤੇ ਇੱਕ ਚੀਜ਼ ਤੋਂ ਮੈਂ ਹੋਰ ਵੀ ਜ਼ਿਆਦਾ ਕੌਨਫੀਡੈਂਟ ਹੋ ਜਾਂਦੀ ਆ, ਉਹ ਹੈਗਾ ਇਸ ਕਰੀਮ ਦਾ ਪੀਐਚ ਬੈਲੈਂਸ। ਤੁਹਾਨੂੰ ਪਤਾ ਹੀ ਹੈ ਕਿ ਪੀਐਚ ਬੈਲੈਂਸ ਇਹੋ ਜਿਹੀ ਚੀਜ਼ ਹੈ ਜੋ ਕਿ ਸਾਡੇ ਬੱਚਿਆਂ ਦੇ ਸਕਿਨ ਦੇ ਅਕੋਰਡਿੰਗ ਹੀ ਯੂਜ਼ ਹੋਣਾ ਚਾਹੀਦਾ। ਜੇਕਰ ਆਪਾਂ ਗਲਤ ਪੀਐਚ ਬੈਲੈਂਸ ਦੀ ਕੋਈ ਪ੍ਰੋਡਕਟ ਆਪਾਂ ਯੂਜ਼ ਕਰ ਲਈਏ ਤਾਂ ਸਾਡੇ ਬੱਚਿਆਂ ਦੀ ਸਕਿਨ ਤੇ ਰੈਸ਼ ਹੋ ਜਾਂਦੇ ਆ, ਡਰਾਈ ਹੋ ਜਾਂਦੀ ਸਾਡੀ ਸਕਿਨ, ਹੋਰ ਵੀ ਕਾਫੀ ਤਰ੍ਹਾਂ ਦੀ ਐਲਰਜੀ ਹੋ ਜਾਂਦੀ ਸਾਡੇ ਬੱਚਿਆਂ ਦੀ ਸਕਿਨ ਤੇ। ਤੇ ਮੈਨੂੰ ਇਸ ਚੀਜ਼ ਦੀ ਬਿਲਕੁਲ ਵੀ ਫਿਕਰ ਨਹੀਂ ਹੈਗੀ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰੇ ਬੱਚੇ ਦੀ ਸਕਿਨ ਦੀ ਬਿਲਕੁਲ ਹੀ ਜੈਂਟਲ ਕੇਅਰ ਹੋ ਰਹੀ ਆ। ਤੇ ਇਹ ਕਰੀਮ ਡਾਕਟਰ ਦੇ ਵੱਲੋਂ ਟੈਸਟਡ ਆ ਤੇ ਕਲੀਨਿਕਲੀ ਅਪਰੂਵਡ ਆ ਕਿ ਇਹ ਸਾਡੇ ਬੱਚਿਆਂ ਦੀ ਸਕਿਨ ਲਈ ਬਿਲਕੁਲ ਬੈਸਟ ਕਰੀਮ ਆ। ਜੌਨਸਨ ਬੇਬੀ ਕਰੀਮ ਦੀ ਇੱਕ ਹੋਰ ਚੀਜ਼ ਕਾਫੀ ਜ਼ਿਆਦਾ ਅਮੇਜ਼ਿੰਗ ਹੋਆ, ਕਿਉਂਕਿ ਇਹਦੇ ਵਿੱਚ ਕੈਮੋਮਿਲ ਐਕਸਟ੍ਰੈਕਟਸ ਹੁੰਦੇ ਆ ਜੋ ਕਿ ਸਕਿਨ ਨੂੰ ਸੂਥ ਤੇ ਕਾਮ ਕਰਦੇ ਆ। ਇਹ ਕਰੀਮ ਮੋਇਸਚਰ ਨੂੰ 24 ਘੰਟੇ ਤੱਕ ਲੌਕ ਕਰਕੇ ਰੱਖਦੀ। ਸੋ ਮੈਨੂੰ ਪਤਾ ਹੈ ਕਿ ਮੇਰੀ ਬੇਬੀ ਦੀ ਸਕਿਨ ਪੂਰਾ ਦਿਨ ਸਮੂਥ, ਸੌਫਟ ਤੇ ਵੈਲ ਹਾਈਡਰੇਟ ਰਹੂਗੀ। ਇਹ ਕਰੀਮ ਸਰਦੀਆਂ ਦੀ ਹਾਰਸ਼ ਏਅਰ ਤੋਂ ਬਚਾਉਣ ਦੇ ਲਈ ਮੇਰੀ ਬੇਬੀ ਲਈ ਸਭ ਤੋਂ ਬੈਸਟ ਹੈ। ਮੈਂ ਜਦੋਂ ਹੀ ਕਰੀਮ ਨੂੰ ਆਪਣੇ ਬੇਬੀ ਤੇ ਅਪਲਾਈ ਕਰਦੀ ਹਾਂ ਫੇਸ ਤੇ, ਤਾਂ ਮੈਨੂੰ ਫਰਕ ਉਦੋਂ ਹੀ ਨਜ਼ਰ ਆ ਜਾਂਦਾ ਹੈ ਕਿ ਇਹ ਕਿੰਨੀ ਜ਼ਿਆਦਾ ਲਾਈਟ ਹੈ ਤੇ ਕਿੰਨੀ ਛੇਤੀ ਅਬਜ਼ੌਰਬ ਹੋ ਜਾਂਦੀ ਹੈ ਤੇ ਮੇਰੀ ਬੇਬੀ ਦੀ ਸਕਿਨ ਕਿੰਨੀ ਜ਼ਿਆਦਾ ਸੌਫਟ ਹੋ ਜਾਂਦੀ ਹੈ। ਮੈਂ ਇਹ ਜਾਣ ਕੇ ਬਹੁਤ ਹੀ ਜ਼ਿਆਦਾ ਖੁਸ਼ ਹਾਂ ਕਿ ਮੈਂ ਆਪਣੇ ਬੱਚੇ ਦੀ ਸਕਿਨ ਦੀ ਕੇਅਰ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੀ ਹਾਂ। ਇਸੇ ਕਰਕੇ ਮੈਨੂੰ ਜੌਨਸਨ ਬੇਬੀ ਦੀ ਕਰੀਮ ਬਹੁਤ ਹੀ ਜ਼ਿਆਦਾ ਪਸੰਦ ਹੈ, ਕਿਉਂਕਿ ਇਹ ਮੈਨੂੰ ਵੰਡਰਫੁਲ ਮਦਰ ਬਣਨ 'ਚ ਹੈਲਪ ਕਰਦੀ ਆ।
ਚਲੋ ਜੀ, ਰੋਟੀ ਰੋਟੀ ਖਾਣ ਦਾ ਹੁਣ ਟਾਈਮ ਹੋ ਗਿਆ ਆ। ਸਵੇਰ ਦੇ ਨਿਆਣੇ ਸੰਭਾਲਦੇ ਸੰਭਾਲਦੇ ਕਦੋਂ ਦਿਨ ਨਿਕਲ ਜਾਂਦਾ, ਕੁਝ ਨਹੀਂ ਪਤਾ ਲੱਗਦਾ।
ਉਹ ਖੇਲਦੀ ਪਈ ਆ।
ਇਹ ਲੱਗੀ ਉਹ ਖੇਡਣ। ਸੋਹਣਾ ਹੈ ਇਸ ਤੋਂ ਬਾਅਦ। ਆਹੋ, ਬਹੁਤ ਖੇਡ ਲਿਆ ਆ। ਆਹੋ, ਪਾਣੀ ਮੰਗਿਆ ਮਾਂ ਨੇ, ਇਹਨੂੰ ਪਹਿਲਾਂ ਪਿਆਸ ਲੱਗੀ ਹੈ, ਘੜੇ ਨੂੰ ਹੱਥ ਲਾਇਆ, ਸਾਰਾ ਡੱਬਾ ਤੇ ਆਇਆ।
ਸਹੀ ਗੱਲ ਆ। ਪੀਪੋ ਪੀਪੋ। ਹਾਂ।
ਠੀਕ।
ਮਾਂ ਨੂੰ ਪਿਲਾਉਣਾ ਹੀ ਨਹੀਂ ਆਇਆ।
ਡੁੱਲ ਗਿਆ, ਡੁੱਲ ਗਿਆ ਕਹਿੰਦੀ ਹਾਲ।
ਹਲੋ ਨੀਲ ਏਦਾਂ ਕਰਕੇ ਨੇਲਸ ਦਿਖਾਓ ਆਪਣੇ ਨੇਲਸ, ਉਹਨਾਂ ਨੂੰ ਦਿਖਾਓ ਸਾਰਿਆਂ ਨੂੰ। ਏਦਾਂ ਥੱਲੇ ਕਰੋ ਦੋਨੇ ਹੈਂਡਸ, ਦੋਨੇ ਹੈਂਡਸ।
ਇਹ ਵਾਓ, ਕਿੰਨੇ ਸੋਹਣੇ ਲੱਗਦੇ, ਕਿੰਨੇ
ਵਾਓ, ਏਦਾਂ ਕਰੋ, ਏਦਾਂ ਉਹਨਾਂ ਨੂੰ ਦਿਖਾਓ, ਉਹਨਾਂ ਨੂੰ, ਫੈਮਿਲੀ ਨੂੰ, YouTube family ਨੂੰ।
ਕਿੰਨੇ ਸੋਹਣੇ ਲੱਗਦੇ ਆ ਓਏ, ਕਿੰਨੇ ਸੋਹਣੇ ਲੱਗਦੇ ਆ ਜੈਬੂ ਦੇ ਨੇਲਸ। ਸਾਰਿਆਂ ਨੂੰ ਦੱਸਿਓ।
ਹਾਂਜੀ, ਕਿੱਦਾਂ ਲੱਗਦੇ ਦੱਸਿਓ।
ਇਹ ਆਪਣੇ ਨੇਲਸ ਦੀ ਵੀ ਬਹੁਤ ਕੇਅਰ ਕਰਦੀ ਆ।
ਅੱਛਾ, ਪੀ ਲੈ, ਪੀ ਲੈ ਪੁੱਚੀ।
ਪੁੱਛੀ ਦੋ।
ਆ ਦੂਰੋਂ ਦੂਰੋਂ ਨਹੀਂ, ਪਾਸ ਮੇ ਬੁੱਲੇ ਆ।
ਇਹ ਘੜਾ ਭੰਨਣ ਲੱਗੀ ਹੋਈ ਆ।
ਆਹੋ,
ਚੱਲ ਰੋਟੀ ਖਾ ਲਓ ਪੁੱਤ। ਡਿੱਗ ਗਈ।
ਰਿਸਾ
ਰੋਟੀ ਖਾ ਲਾ, ਸਬਜ਼ੀਆਂ ਤੇ ਚੱਕ ਕੇ ਮਾਰੇ।
ਪੁੱਤ।
ਪੁੱਤ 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 ਪੁੱਤ, ਬੋਲੋ, ਕੀ ਬੋਲਦਾ ਸੀ? ਪੁੱਤ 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 ਪੁੱਤ। ਭੋਲਿਆ, ਕੀ ਬੋਲਦਾ ਸੀ ਹੈ? ਤੇ ਨੀਂਦ ਨਹੀਂ ਆਈ ਇਹਨੂੰ। ਇਹ ਰਾਤ ਨੂੰ ਨਾ ਇੱਦਾਂ ਕਰਦੀ ਆ, ਹੁਣ ਮੈਂ ਕੈਚ ਕਰ ਲਿਆ, ਸਾਰਿਆਂ ਨੇ ਦੇਖਣਾ ਕਿੱਦਾਂ ਕਰਦੀ ਰਾਤ ਨੂੰ। ਨੀਂਦ ਇਹਨੂੰ ਆਉਣ ਨੀ ਲੱਗੀ। ਪੁੱਛ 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 ਪੁੱਛ। ਇਹਨੂੰ ਵੀ ਨੀ ਨੀਂਦ ਆਉਣ ਲੱਗੀ। ਉਧਰ ਇੱਧਰ ਦੇਖ ਲਓ, ਇੱਧਰ ਵੀ ਦੇਖ ਲਓ। ਲੋ ਜੀ, ਲੋ ਜੀ, ਜੈ ਮਾਤਾ ਦੀ। ਭੋਲਿਓ ਭੋਲਿਓ, ਇਹ ਬੱਕਰੂ ਬੱਕਰੂ, ਹਾਈ ਕਰਦੇ ਸਾਰੇ ਨੂੰ, ਬਾਏ ਕਰਦੇ, ਬਾਏ ਬਾਏ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰਿਓ ਸਾਡਾ ਵਲੌਗ ਤੇ ਦੱਸਿਓ ਆਹ ਵਾਲਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ। ਕੀ ਲੈਣਾ ਸੌਂਦਾ ਹੁਣ? ਭੋਲਿਆ ਭੋਲਿਆ ਗੱਦਾ ਭੋਲਾ, ਦੱਸਾਂ ਭੁੱਡੋਗੀ ਬੁਰਾ ਰਵਾ ਤੇ ਨਿਆਣੇ। ਮੈਂ ਤਾਂ ਇਹਦੇ ਲੱਤਾਂ ਹੀ ਮਾਰੀ ਜਾਂਦੀ ਮੇਰੇ। ਇਹਨੂੰ ਵੀ ਨੀ ਟਿਕਾ ਹੈਗਾ, ਇਹਨੂੰ ਵੀ ਨੀ ਟਿਕਾ ਹੈਗਾ, ਲੱਤਾਂ ਹੀ ਮਾਰੀ ਜਾਂਦੀ ਮੇਰੇ। ਕੀ ਗੱਲ ਆ ਜਾਵੂ? ਇਹਦੀ ਹਟਦੀ ਨਾ। ਆਏ ਲੱਭੀ ਪੈ ਜਾ, ਸੋ ਜਾ, ਸੋ ਜਾ, ਸੋ ਜਾ।